ਨਾਭਾ ਦੇ ਭਾਦਸੋਂ ਤੇ ਵਾਪਰਿਆ ਦਰਦਨਾਕ ਹਾਦਸਾ। ਓਵਰਲੋਡ ਅਤੇ ਓਵਰ ਸਪੀਡ ਟਿੱਪਰ ਨੇ ਐਕਟਿਵਾ ਸਵਾਰ ਨੂੰ ਟੱਕਰ ਮਾਰ ਦਿੱਤੀ ਅਤੇ ਹਾਦਸੇ ਵਿੱਚ 24 ਸਾਲਾਂ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਅਤੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਮ੍ਰਿਤਕ ਦੇ ਪਰਿਵਾਰ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਚੇਤਨ ਮਹਿਤਾ ਦੀ ਪੂਰੀ ਰਿਪੋਰਟ, KRT News Network.
ਸਾਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀਗੀ ਵੀ ਰੋਡ ਦੇ ਉੱਤੇ ਐਕਸੀਡੈਂਟ ਹੋਇਆ। ਅਸੀਂ ਜਲਦ ਮੌਕੇ ਤੇ ਪਹੁੰਚ ਕੇ ਵਿਦਇਨ 2-4 ਮਿੰਟ ਦੇ ਵਿੱਚ ਹੀ ਪਹੁੰਚ ਗਏ ਤੇ ਦੇਖਿਆ ਤੇ ਇੱਕ ਟਿੱਪਰ ਦਾ ਇੱਕ ਸਕੂਟਰੀ ਨਾਲ ਐਕਸੀਡੈਂਟ ਹੋਇਆ ਸੀਗਾ ਤੇ ਬੰਦੇ ਦੀ ਜਿਹੜੀ ਲੱਤ ਦੀਆਂ ਧੜ ਨਾਲੋਂ ਅਲੱਗ ਹੋ ਚੁੱਕਿਆ ਸੀਗਾ ਤੇ ਜਿਹਦੀ ਡੈੱਡ ਬੋਡੀ ਬਾਰੇ ਸੂਚਨਾ ਜਿਹੜੀ ਉਹ ਦਿੱਤੀ ਗਈ ਸੰਬੰਧਿਤ ਚੌਂਕੀ ਨੂੰ। ਉਹ ਸਾਰਾ ਸਟਾਫ ਆਇਆ, ਉਹ ਬੰਦੇ ਨੂੰ ਹਸਪੀਟਲ ਭੇਜਿਆ ਜਾ ਚੁੱਕਾ ਹੈ। ਟਿੱਪਰ ਵਾਲਾ ਫਰਾਰ ਹੈ ਤੇ ਸਕੂਟਰੀ ਜਿਹੜੀ ਬਾਕੀ ਉਹਨਾਂ ਨੇ ਕਬਜ਼ੇ 'ਚ ਲੈ ਲਈ ਹੈ।
ਕਿਸ ਤਰ੍ਹਾਂ ਦੇਖਦੇ ਹੋ, ਟਿੱਪਰ ਵੀ ਓਵਰਲੋਡ ਹੈ, ਨੰਬਰ ਪਲੇਟ ਵੀ ਨਹੀਂ ਹੈ ਟਿੱਪਰ ਦੇ?
ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਤੇ ਉਸ ਟਾਈਮ ਟਿੱਪਰ ਤੇ ਕੋਈ ਨੰਬਰ ਪਲੇਟ ਨਹੀਂ ਸੀਗੀ। ਪਹਿਲਾਂ ਤੋਂ ਨਹੀਂ ਸੀ ਜਾਂ ਉਤਾਰੀ ਗਈ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਲਗਾਤਾਰ ਹਾਦਸੇ ਵੱਧ ਰਹੇ ਨੇ।
ਤੇਜ਼ ਰਫ਼ਤਾਰੀ ਹੈ ਜੀ ਗੱਡੀਆਂ ਦੀ, ਲਾਪਰਵਾਹੀ ਨਾਲ ਗੱਡੀਆਂ ਕਈ ਵਾਰੀ ਚੱਲਦੀਆਂ ਨੇ, ਉਹਦੇ ਨਾਲ ਵੀ ਹੋ ਜਾਂਦਾ ਹੈ, ਕਿਉਂਕਿ ਰੋਡਾਂ ਜਿਹੜੀਆਂ ਨੇ ਉਹ ਸਾਫ਼ ਆ, ਨਵੀਂ ਬਣੀ ਹੈ, ਇਸ ਕਰਕੇ ਹੋ ਸਕਦਾ ਕੋਈ ਤੇਜ਼ ਰਫ਼ਤਾਰੀ ਦਾ ਕਾਰਨ ਬਣੇ ਹੋਣ।
ਪਤਾ ਲੱਗਿਆ ਜੀ ਨੌਜਵਾਨ ਕਿੰਨੀ ਕੁ ਉਮਰ ਦਾ ਸੀ, ਕਿਸੇ ਪਿੰਡ ਵਗੈਰੇ ਦਾ ਵਾ?
ਦੇਖ, ਉਹਦੇ ਐਡਰੈਸ ਬਾਰੇ ਜਾਣਕਾਰੀ ਨਹੀਂ ਮਿਲ ਸਕੀ ਕਿਉਂਕਿ ਉਹਦੀ ਸਕੂਟਰੀ ਦੇ ਵਿੱਚੋਂ ਵੀ ਕੋਈ ਕਾਗਜ਼ ਨਹੀਂ ਮਿਲਿਆ ਤੇ ਉਹਦੀ ਜੇਬ ਚੋਂ ਵੀ ਕੁਝ ਨਹੀਂ ਮਿਲਿਆ, ਇਸ ਕਰਕੇ ਕੁਝ ਜਾਣਕਾਰੀ ਨਹੀਂ ਹਾਸਲ ਹੋ ਸਕੀ। ਬਾਕੀ ਉਹਦੀ ਉਮਰ ਜਿਹੜੀ ਸੀਗੀ, ਉਹ ਕੋਈ ਉਹਦੀ ਸਰੀਰਕ ਦਿੱਖ ਤੋਂ ਅੰਦਾਜ਼ਾ ਲੱਗ ਰਿਹਾ ਸੀਗਾ ਵੀ 30 ਕੁ ਸਾਲ ਦੇ, 25-30 ਸਾਲ ਦੇ ਵਿੱਚ ਸੀਗੀ।
ਨਾਭੇ ਤੋਂ ਰੋਡ ਲੁਬਾਣਾ ਪਿੰਡ ਦੇ ਨੇੜੇ ਐਕਸੀਡੈਂਟ ਹੋਇਆ, ਪਰ ਬਹੁਤ ਭਿਆਨਕ ਉਹ ਹੋਇਆ। ਜੋ ਸੜਕ ਪੱਟੀ ਹੋਈ ਆ, ਉਹਦੇ ਹੇਠੋਂ ਪਾਈਪ ਪਾਏ ਹੋਏ ਨੇ, ਉਹ ਪਾਈਪਾਂ ਦੀ ਕੋਈ ਖਿਆਲ ਨਹੀਂ ਕਰ ਰਿਹਾ ਪ੍ਰਸ਼ਾਸਨ। ਪ੍ਰਸ਼ਾਸਨ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਉਹ ਟੋਏ ਵਿੱਚ ਕੱਲ੍ਹ ਵੀ ਐਕਸੀਡੈਂਟ ਹੋਇਆ, ਅੱਜ ਵੀ ਹੋਇਆ, ਪਰ ਇਹਦੇ ਬਾਰੇ ਕੋਈ ਨਹੀਂ ਸੋਚ ਰਿਹਾ ਹੈਗਾ। ਰੋਜ਼ ਅੱਜ ਤਾਂ ਜੋ ਭਿਆਨਕ ਹਾਦਸਾ ਹੋਇਆ, ਦੇਖਿਆ ਨਹੀਂ ਜਾ ਸਕਦਾ। ਮੁੰਡੇ ਦੇ ਦੋਏ ਟੋਟੇ ਕਰਤੇ। ਔਰ ਇਹਦੇ ਬਾਰੇ ਜ਼ਰੂਰ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵੀ ਅਸੀਂ ਕੀ ਕਰੀਏ। ਨਵੀਂ ਸੜਕ ਬਣੀ ਹੋਈ ਆ, ਸੜਕ ਪੱਟ ਕੇ ਉਹਨਾਂ ਦਾ ਪਾਈਪ ਪੂਪ ਪਾਏ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਕਿਉਂ ਇਹ ਟੋਆ ਪੱਟਿਆ ਗਿਆ।
ਟਿੱਪਰ ਵੀ ਓਵਰਲੋਡ ਹੈ, ਨੰਬਰ ਵੀ।
ਟਿੱਪਰ ਆ ਜੋ ਜਿਹਦੇ ਨਾਲ ਐਕਸੀਡੈਂਟ ਹੋਇਆ, ਉਹ ਓਵਰਲੋਡ ਆ, ਬਹੁਤ ਮਿੱਟ ਪਾਇਆ ਹੋਇਆ ਚ, ਔਰ ਨੰਬਰ ਪਲੇਟ ਵੀ ਨਹੀਂ ਹੈਗੀ ਕੋਈ ਉਹਦੇ, ਬਗੈਰ ਨੰਬਰ ਤੋਂ ਪਲੇਟਾਂ ਲੈ ਗਿਆ ਪੱਟ ਕੇ ਉਹ। ਇਹ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਵੀ ਇਹ ਰੋਡ ਦੇ ਉੱਪਰ ਬਹੁਤ ਰੋਜ਼ ਐਕਸੀਡੈਂਟ ਹੁੰਦੇ ਨੇ, ਇਹਨਾਂ ਬਾਰੇ ਕੁਛ ਸੋਚੋ, ਦੇਖੋ ਕੁਛ ਇਹਨਾਂ ਬਾਰੇ।
ਵੀਰੇ, ਅੱਜ ਯਾਰ ਉਰੇ ਬਹੁਤ ਭਿਆਨਕ ਐਕਸੀਡੈਂਟ ਹੋਇਆ। ਆਪਾਂ ਆਹ ਰੋਹਟੀ ਦੇ ਪੁਲ ਤੋਂ ਜਾਂ ਭਾਰਤ ਨੂੰ ਜਾਂਦੇ ਆਪਾਂ ਤੇ ਲਵਾਣੇ ਦੇ ਵਿਚਕਾਰ ਤੇ ਟਿੱਪਰ ਵਾਲਾ ਸੀ, ਮੁੰਡੇ ਦੇ ਯਾਰ ਤਿੰਨ ਟੁਕੜੇ ਹੋ ਗਏ। ਕੱਲ ਵੀ ਮੁੰਡਾ ਮਰਿਆ ਉਰੇ, ਠੀਕ ਆ। ਦੇਖ ਲਓ ਵੀ ਇੰਨਾ ਭਿਆਨਕ ਟੋਆ ਵੀ ਸੜਕ ਦੇ ਗੱਭੇ, ਨਵੀਂ ਸੜਕ ਬਣੀ ਆ, ਉਰੇ ਰੋਜ਼ ਮੌਤਾਂ ਹੁੰਦੀਆਂ ਨੇ ਯਾਰ। ਇਹਦਾ ਹੱਲ ਹੋਵੇ ਕੋਈ ਨਾ ਕੋਈ। ਨੌਜਵਾਨ ਮੁੰਡਾ ਦੀ 20 21 ਸਾਲ ਦੀ ਉਮਰ ਆ ਯਾਰ ਉਹਦੀ।
ਕਿਸ ਤਰ੍ਹਾਂ ਦੇਖਦੇ ਹੋ, ਟਿੱਪਰ ਵੀ ਓਵਰਲੋਡ ਹੈ?
ਟਿੱਪਰ ਓਵਰਲੋਡ ਆ ਵੀਰੇ, ਨੰਬਰ ਪਲੇਟ ਹੀ ਤੋੜ ਕੇ ਲੈ ਗਿਆ ਬੰਦਾ। ਕੋਈ ਵੀ ਉਰੇ ਕੋਈ ਕਾਰਵਾਈ ਨਹੀਂ ਕਰਦਾ ਯਾਰ, ਕੋਈ ਹੱਲੇ ਨਹੀਂ। ਕੱਲ ਵੀ ਮੁੰਡਾ ਮਰ ਗਿਆ, ਅੱਜ ਵੀ ਦੇਖ ਲਓ ਵੀ 20 22 ਸਾਲ ਦੀ ਉਮਰ ਆ ਯਾਰ।